ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, Punjab 'ਚ ਮੌਸਮ ਬਦਲ ਗਿਆ ਤੇ ਸਿਆਲ ਸ਼ੁਰੂ ਹੋਣ ਵਾਲੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ Jeetann. ਸਿਆਲ ਸ਼ੁਰੂ ਹੋਣ ਤੇ ਆਪਾਂ ਕੱਢ ਲਈਦੀ ਆ ਕੋਟੀ ਤੇ ਮੈਨੂੰ ਚਾਹੀਦਾ ਸਰੋਂ ਦਾ ਸਾਗ ਤੇ Makki Di Roti. ਸੱਚ ਇੱਕ ਰਾਈਮਿੰਗ ਹੋਰ ਜੁੜੀ ਆ, ਕਿਸੇ ਦੀ ਨਹੀਂ ਬਣਾ ਕੇ ਦਿੰਦੀ ਵਹੁਟੀ ਤੇ ਮੈਨੂੰ ਚਾਹੀਦਾ ਸਰੋਂ ਦਾ ਸਾਗ ਤੇ Makki Di Roti. ਸਾਗ ਦਾ Punjab ਨਾਲ ਰਿਸ਼ਤਾ ਅੱਜ ਦਾ ਨਹੀਂ, ਇਹ ਕਈ ਹਜ਼ਾਰ ਸਾਲ ਪਹਿਲਾਂ ਦਾ। ਤੇ ਜੇ ਮੱਕੀ ਦੀ ਗੱਲ ਕਰੀਏ ਤਾਂ 16ਵੀਂ ਸਦੀ ਦੇ ਵਿੱਚ ਪੁਰਤਗਾਲੀਆਂ ਨੇ ਇਹਨੂੰ ਭਾਰਤ ਲਿਆਂਦਾ ਤੇ ਪੰਜਾਬੀਆਂ ਨੇ ਇੰਨਾ ਕੁ ਪਿਆਰ ਦਿੱਤਾ ਵੀ ਜਿਵੇਂ ਮੁੰਡੇ ਨੇ ਗੋਰੀ ਵਿਆਹ ਕੇ ਲਿਆਂਦੀ ਹੁੰਦੀ ਆ ਤੇ ਉਹਨੂੰ ਹੱਥਾਂ ਤੇ ਚੱਕੀ ਫਿਰਦੇ ਹੁੰਦੇ ਆ। ਬਸ ਫਿਰ ਹੋਣਾ ਕੀ ਸੀ, ਜਿਵੇਂ ਮੁੰਡੇ ਬਿਨਾਂ ਕੁੜੀ ਅਧੂਰੀ ਆ, ਉਵੇਂ Makki Di Roti ਬਿਨਾਂ ਸਾਗ ਅਧੂਰਾ। ਮੱਖਣੀ ਸਾਗ ਦੇ ਵਿੱਚ ਵਾਈਫਾਈ ਦਾ ਕੰਮ ਕਰਦੀ ਆ, ਸਰੋਂ ਦੇ ਸਾਗ ਦਾ ਤੇ Makki Di Roti ਦਾ ਕਨੈਕਸ਼ਨ ਬਿਠਾਉਣ ਲਈ। ਸ਼ਹਿਰੀ ਜਵਾਕਾਂ ਨੂੰ ਜੇ ਸਾਗ ਖਾਣ ਲਈ ਮਨਾਉਣਾ ਹੋਵੇ ਤਾਂ ਉਹਨਾਂ ਨੇ ਇਹੀ ਪੁੱਛਣਾ ਹੁੰਦਾ, ਇਸਮੇਂ ਪ੍ਰੋਟੀਨ ਕਿਤਨਾ ਹੈ? ਉਹ ਤੁਸੀਂ ਸਾਗ ਤਾਂ ਖਾਓ, ਪ੍ਰੋਟੀਨ ਸ਼ੇਕ ਭੁੱਲ ਜਾਓਗੇ। ਹੁਣ ਜਦੋਂ ਇੰਨੀ ਗੱਲ ਸਾਗ ਦੀ ਹੋ ਹੀ ਗਈ ਆ ਤੇ Mohali ਦੇ ਬਿਜ਼ੀ ਲੋਕਾਂ ਨੇ ਘਰ ਦਾ ਸਵਾਦ ਕਿੱਥੋਂ ਲੈਣਾ, ਤਾਂ ਆਜੋ ਤੁਹਾਨੂੰ ਬਾਈ ਕੋਲ ਲੈ ਕੇ ਚੱਲਦੇ ਆਂ। ਬਾਈ, ਤੁਸੀਂ ਸਾਗ ਵੇਚਣ ਦਾ ਹੀ ਕਿਉਂ ਸੋਚਿਆ, ਹੋਰ ਕੋਈ ਚੀਜ਼ ਕਿਉਂ ਨਹੀਂ ਸੋਚੀ?
ਦੇਖੋ ਜੀ, ਆਪਣੇ ਪੰਜਾਬੀਆਂ ਦਾ ਕੰਮ ਇਹੀ ਹੈ, ਮੱਕੀ ਰੋਟੀ ਸਰੋਂ ਦਾ ਸਾਗ ਜੀ।
ਹਾਂਜੀ।
ਤੇ ਫਿਰ ਆਪਣਾ ਘਰ ਦੀ ਖੇਤੀਬਾੜੀ ਹੈ ਜੀ।
ਅੱਛਾ ਜੀ।
ਤੇ ਘਰੇ ਪਹਿਲਾਂ ਤੋਂ ਹੀ ਸਬਜ਼ੀ ਮੰਡੀ ਸਾਗ ਸੂਗ ਵਗੈਰਾ ਆਪਾਂ ਸਬਜ਼ੀ ਦਾ ਕਰਦੇ ਸੀਗੇ ਜੀ।
ਹੂੰ ਹੂੰ
ਤੇ ਸ਼ਹਿਰੀਆਂ ਨੂੰ ਇਹ ਚੀਜ਼ ਦੀ ਜ਼ਰੂਰਤ ਸੀਗੀ ਜੀ।
ਤਾਂ ਇੱਥੋਂ ਨੇੜੇ ਦੇ ਰਹਿਣ ਵਾਲੇ ਹੋ ਤੁਸੀਂ ਕਿ?
ਨਹੀਂ ਨਹੀਂ ਜੀ, ਅਸੀਂ ਹੈਗੇ ਸਰਹੰਦ ਤੋਂ ਗਾਂਹ ਪਿੰਡ ਹੈ ਜੀ ਖੋਜੇ ਮਾਜਰਾ, ਉਰੇ ਤੇ ਇੱਕ ਸਾਈਡ 45 ਕਿਲੋਮੀਟਰ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ ਇਹ ਕੰਮ?
ਸਾਨੂੰ 5 ਸਾਲ ਹੋ ਗਏ ਜੀ, ਅੱਜ ਪੰਜਵਾਂ ਸਾਲ ਚੱਲ ਰਿਹਾ ਜੀ।
ਕਿਆ ਬਾਤ ਹੈ।
ਹਾਂਜੀ।
ਕਿਵੇਂ ਉਹ ਪਹਿਲਾ ਦਿਨ ਦੱਸੋ, ਕਦੋਂ ਸੋਚਿਆ ਸੀ, ਕਿਵੇਂ ਹੋਇਆ ਸੀ, ਕਿਵੇਂ ਸੋਚਿਆ ਵੀ ਮੈਂ ਸਾਗ ਦਾ ਕੰਮ ਸ਼ੁਰੂ ਕਰਨਾ, Makki Di Roti ਵੇਚਣੀ ਆ?
ਅਸਲ ਵਿੱਚ ਗੱਲ ਕਹਾਣੀ ਇਹ ਹੈ ਜੀ, ਖੇਤੀਬਾੜੀ ਦੀਆਂ ਫਸਲਾਂ 6 ਮਹੀਨੇ ਬਾਅਦ ਆਉਂਦੀਆਂ ਨੇ ਜੀ।
ਹੂੰ
ਨਾਰਮਲੀ ਜੀ ਗੱਲ ਹੈ ਜੀ, ਖਰਚੇ ਡੇਲੀ ਦੇ ਨੇ, ਡੇਲੀ ਆਪਣਾ ਖਰਚਾ ਜੀ, ਫਿਰ ਡੇਲੀ ਦੀ ਕਮਾਈ ਵੀ ਚਾਹੀਦੀ ਹੈ।
ਹੂੰ ਹਾਂਜੀ।
ਫਿਰ ਕੰਮਕਾਰ ਇਹ ਸੀਗਾ ਜੀ, ਕੋਈ ਕੰਮਕਾਰ ਵੀ ਲੱਗਦੇ ਆ ਤਾਂ ਆਪਣੇ ਜੱਟਾਂ ਜ਼ਿਮੀਂਦਾਰਾਂ ਦਾ ਖੇਤੀਬਾੜੀ ਦਾ ਰੁਲਦਾ, ਡੰਗਰ ਵੱਛੇ ਦਾ ਕੰਮ ਰੁਲ ਜਾਂਦਾ ਸੀਗਾ ਜੀ।
ਹੂੰ
ਤੇ ਫਿਰ ਸੋਚ ਵਧੀਆ ਲੱਗਿਆ ਵੀ ਕਿਉਂ ਨਾ ਆਪਣਾ ਕੰਮ ਕਰੇ, ਡੇਲੀ ਡੇਲੀ ਪੈਸਾ ਆਵੇ ਤੇ ਆਪਣਾ ਖਰਚਾ ਪਾਣੀ ਵਧੀਆ ਹੋਵੇ ਜੀ।
ਹੂੰ
ਫਿਰ ਕਿਸੇ ਦੋਸਤ ਨਾਲ ਇੱਥੇ Mohali ਕੈਬ ਚਲਾਉਂਦਾ ਸੀਗਾ ਮੁੰਡਾ ਜੀ, ਉਹਦੇ ਨਾਲ ਗੱਲਬਾਤ ਕਰੀ, ਕਹਿੰਦਾ ਵੀ ਆਪਾਂ ਨੂੰ ਉੱਥੇ ਸਾਗ ਦਾ ਕੰਮ, Makki Di Roti ਸਰੋਂ ਸਾਗ ਦਾ ਕੰਮ ਕਰਨਾ ਠੀਕ ਹੈ, ਵੀ ਉੱਥੇ ਡਿਮਾਂਡ ਹੈ ਇਹ ਚੀਜ਼ ਦੀ।
ਅੱਛਾ ਜੀ।
ਉਹ ਕਹਿੰਦਾ ਵੀ ਤੇਰੇ ਕੋਲ ਘਰ ਦਾ ਸਾਗ ਹੁੰਦਾ, ਘਰ ਦਾ ਦੁੱਧ ਹੁੰਦਾ, Lassi ਮੱਖਣ ਹੁੰਦਾ, ਵੀ ਤੂੰ ਆਪਾਂ ਇਹੀ ਕੰਮ ਕਰ ਲੈਂਦੇ ਹਾਂ। ਅਸੀਂ ਦੋਵਾਂ ਨੇ ਇਕੱਠਾ ਕਰਿਆ ਸੀਗਾ ਜੀ। ਪਹਿਲੇ ਸਾਲ ਕਰਿਆ ਜੀ, ਫਿਰ ਬਾਅਦ 'ਚ ਤੁਹਾਨੂੰ ਪਤਾ ਇਕੱਠਾ ਕੰਮ ਨਹੀਂ ਚੱਲਦੇ ਹੈਗੇ।
ਠੀਕ ਹੈ। ਹੂੰ
ਉਹਦੇ ਕੋਲ ਗੱਡੀ ਸੀਗੀ, ਆਪਣੇ ਕੋਲ ਗੱਡੀ ਹੈ ਨਹੀਂ ਸੀ ਜੀ।
ਹੂੰ
ਉਹਨੇ ਅਗਲੇ ਸਾਲ ਆਪਣਾ ਕੰਮ ਲੈਦਾ ਕਰ ਲਿਆ ਜੀ।
ਹੂੰ
ਫਿਰ ਮੈਂ ਮੋਟਰਸਾਈਕਲ ਲਿੱਤਾ ਜੀ।
ਹੂੰ।
ਮੋਟਰਸਾਈਕਲ ਲੈ ਕੇ ਫਿਰ ਆਪਣਾ ਰੇਹੜੀ ਤਿਆਰ ਕਰਵਾਈ ਜੀ ਇਹ, ਅਤੇ ਇਹ ਤੋਂ ਸ਼ੁਰੂ ਕਰਿਆ ਸੀਗਾ ਜੀ ਕੰਮ।
ਅੱਛਾ ਜੀ।
ਅਤੇ ਪਹਿਲੇ ਸਾਲ ਇੰਨਾ ਵਧੀਆ ਰਿਸਪੋਂਸ ਮਿਲਿਆ ਜੀ, ਅਤੇ 5 ਸਾਲ ਦੇ ਗਾਹਕ ਸਾਡੇ ਪੱਕੇ ਜੁੜੇ ਹੋਏ ਨੇ ਜੀ।
ਅੱਛਾ ਜੀ।
ਹਾਂ ਜੀ, ਮੈਂ ਉਰੇ ਆ ਕੇ ਹੀ ਰੋਟੀ ਖਾਂਦੇ ਨੇ ਸਾਡੇ ਕੋਲ।
ਫਿਰ ਘਰੇ ਹੁਣ ਖੇਤੀਬਾੜੀ ਕੌਣ ਸਾਂਭਦਾ?
ਖੇਤੀਬਾੜੀ ਮੈਂ ਖੁਦ ਕਰਦਾ ਜੀ, ਘਰ ਦੀ ਤਾਂ ਆਪਣੀ ਜ਼ਮੀਨ ਘੱਟੇ ਹੈ ਜੀ, 4-5 ਕਿੱਲੇ ਠੇਕੇ 'ਤੇ ਨੇ, 8-9 ਡੰਗਰ ਨੇ।
ਅੱਛਾ ਜੀ। ਹੂੰ
ਖੇਤੀਬਾੜੀ ਦਾ ਹੁਣ ਜਿਵੇਂ ਅਸੀਂ ਸਵੇਰੇ 9 ਕੁ ਵਜੇ ਆਉਂਦੇ ਹਾਂ ਜੀ ਉਰੇ, 3 ਵਜੇ ਉੱਠਦਾ ਜੀ ਮੈਂ ਸਵੇਰੇ।
ਹੂੰ। ਠੀਕ ਹੈ।
ਨਾਲ ਕੰਮ ਇਹ ਵੀ ਕਰੀਦਾ, ਨਾਲ ਖੇਤੀ ਦਾ ਵੀ, ਨਾਲ ਡੰਗਰ ਵੱਛੇ ਦਾ ਵੀ ਹੈ।
ਹੂੰ। ਠੀਕ ਹੈ।
ਹਾਂਜੀ।
ਤੇ ਘਰਦਿਆਂ ਵੱਲੋਂ ਕੀ ਮਦਦ ਹੁੰਦੀ ਹੈ?
ਘਰਦਿਆਂ ਦੇ ਸਾਰੇ ਕੰਮ ਉਹਨਾਂ ਨਾਲ, ਉਹਨਾਂ 'ਤੇ ਡਿਪੈਂਡ ਨੇ ਜੀ। ਮੇਰੇ ਬੱਚੇ ਨੇ ਨਾਲ, ਉਹ ਵੀ ਕਰਾਉਂਦੇ ਨੇ ਜੀ, ਅਤੇ ਮੇਰੇ ਘਰ ਦੇ ਘਰ ਵਾਲੀ ਉਹ ਵੀ ਸਾਰਾ ਦਿਨ ਲੱਗੀ ਰਹਿੰਦੀ ਹੈ ਜੀ।
ਅੱਛਾ। ਹਾਂ।
ਘਰ ਸਾਗ ਬਣਦਾ ਨਹੀਂ, ਜਿਵੇਂ ਕੱਲ੍ਹ ਵਾਲਾ ਸਾਗ ਅੱਜ ਬਣ ਰਿਹਾ ਘਰੇ।
ਅੱਛਾ, ਅੱਜ ਬਣਾ ਰਹੇ ਆ ਉਹ ਦਿਨੇ ਘਰੇ।
ਹਾਂ ਜੀ, ਉਹ ਫਿਰ ਹੁਣ ਕੱਲ੍ਹ ਨੂੰ ਆਊਗਾ ਜੀ।
ਜਦੋਂ ਘਰੇ ਬਹਿ ਕੇ ਤੁਸੀਂ ਇਹ ਗੱਲ ਸ਼ੁਰੂ ਕੀਤੀ ਵੀ ਆਪਾਂ ਆਹ ਕੰਮ ਸ਼ੁਰੂ ਕਰਨਾ, ਬੀਬੀਆਂ ਮੰਨ ਗਈਆਂ ਸੀ ਘਰ ਦੀਆਂ?
ਹੁਣ ਕੰਮ ਤਾਂ ਜੀ ਹੁਣ ਕਰਨਾ ਹੀ ਪੈਣਾ ਸੀਗਾ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਅੱਛਾ, ਕਿਉਂਕਿ ਜਿੱਦਣ ਸਾਗ ਬਣਨਾ ਹੁੰਦਾ, ਬੀਬੀਆਂ ਕਹਿੰਦੀਆਂ ਹੋਰ ਕੰਮ ਨਹੀਂ ਹੋਣਾ ਅੱਜ ਕੋਈ, ਇਕੱਲਾ ਸਾਗ ਹੀ ਬਣੂ।
ਅਤੇ ਹੁਣ ਹਾਂਜੀ, ਪਰ ਹੁਣ ਸਾਡਾ ਬਿਜ਼ਨਸ ਹੋ ਗਿਆ ਜੀ, ਹੁਣ ਸਾਨੂੰ ਪਤਾ ਵੀ ਇਹ ਕਰਾਂਗੇ ਤਾਂ ਸਾਡਾ ਕੰਮ ਬਿਜ਼ਨਸ ਚੱਲੂਗਾ ਜੀ, ਘਰ-ਬਾਰ ਚੱਲੂਗਾ ਜੀ।
ਹੂੰ
ਦੋ ਪਲੇਟਾਂ ਨੇ।
ਹੂੰ, ਸਹੀ ਆ।
ਅਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਗਾਹਕ ਵਾਧੂ ਹੈ, ਸਾਡਾ ਤਕਰੀਬਨ ਕੰਮ ਲੱਗਣੇ ਵਾਲਾ ਹੀ ਲਵੇ ਜੀ।
ਹਾਂਜੀ ਹਾਂਜੀ।
ਕੁਛ ਬਾਕੀ ਜੀ ਪਿਆਰ ਮੁਹੱਬਤ ਦੀ ਗੱਲ ਹੈ ਜੀ, ਇੰਨਾ ਪਿਆਰ ਮੁਹੱਬਤ Mohali ਤੋਂ ਮਿਲਿਆ ਜੀ, ਪੁੱਛੋ ਹੀ ਨਾ।
ਤੇ ਤੁਸੀਂ ਏਡੀ ਦੂਰੋਂ ਫਿਰ ਇੱਥੇ ਆਉਂਦੇ ਹੋ ਜਾਂ ਮਤਲਬ ਨੇੜੇ ਤੇੜੇ ਰਹਿੰਦੇ ਹੋਵੋਗੇ, ਕਿੱਥੋਂ ਲਿਆਉਂਦੇ ਹੋ?
ਨਹੀਂ ਨਹੀਂ, ਘਰੋਂ ਜੀ, ਸਾਰੇ ਘਰੇ ਹੀ ਸਾਰਾ ਸਮਾਨ ਤਾਂ ਘਰ ਦਾ ਹੀ ਜੀ।
ਉੱਥੋਂ ਹੀ ਕਿਹੜੀ ਜਗ੍ਹਾ ਦੱਸੀ ਤੁਸੀਂ?
ਪਿੰਡ ਖੋਜੇ ਮਾਜਰੇ ਸਰਹੰਦ ਕੋਲ।
ਸਰਹੰਦ ਕੋਲੇ, ਠੀਕ ਹੈ।
ਹਾਂਜੀ
ਉੱਥੋਂ ਰੋਜ਼ ਸਵੇਰੇ ਆਉਂਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਕੋਲ ਜੀ 3 ਬੱਚੇ ਨੇ, 2 ਕੁੜੀਆਂ ਇੱਕ ਲੜਕਾ ਜੀ।
ਅੱਛਾ ਜੀ।
ਹਾਂਜੀ।
ਉਹ ਕੀ ਮਦਦ ਕਰਾਉਂਦੇ ਆ?
ਮਦਦ ਜੀ ਹੁਣ ਬੜੀ ਕੁੜੀ 12ਵੀਂ ਪਲੱਸ 2 ਕਰ ਰਹੀ ਹੈ ਜੀ, ਅਤੇ ਦੂਜੀ 10th ਹੈ, ਮੁੰਡਾ 7 'ਚ ਹੈ ਜੀ।
ਹੂੰ।
ਉਹ ਘਰੇ ਹੁਣ ਜਿਵੇਂ ਲਸਣ ਪਿਆਜ਼ ਛਿੱਲਣਾ ਹੁੰਦਾ ਜੀ, ਜਾਂ ਸਾਗ ਦਾ ਸਫਾਈ ਕਰਾਉਣੀ ਹੈ, ਛਾਂਟੀ ਕਰਾਉਣੀ ਹੈ, ਉਹ ਕਰਵਾਉਂਦੇ।
ਠੀਕ ਹੈ। ਹੂੰ।
ਘੰਟਾ 2 ਘੰਟਾ ਸਵੇਰੇ ਲਾਉਂਦੇ ਨੇ, ਘੰਟਾ 2 ਘੰਟਾ ਸ਼ਾਮ ਨੂੰ ਲਵਾਉਂਦੇ ਨੇ।
ਅੱਛਾ ਅੱਛਾ, ਵਧੀਆ ਫਿਰ ਤਾਂ।
ਹਾਂਜੀ ਹਾਂਜੀ। ਪਤਾ ਕੀ ਗੱਲ ਹੈ ਜੀ, ਦੇਖੋ ਬੱਚਿਆਂ ਨੂੰ ਮੰਨਦੇ ਕਿ ਲੋਕ ਕਹਿੰਦੇ ਪੜ੍ਹਾਈ ਕਰਵਾਏ ਜੀ, ਠੀਕ ਹੈ ਪੜ੍ਹਦੇ ਨੇ, ਠੀਕ ਹੈ ਪੜ੍ਹ ਆਪਣੇ ਲਈ ਕਰ ਰਹੇ ਨੇ, ਪਰ ਜੇ ਆਪਾਂ ਹੱਥੀਂ ਕੰਮ ਨਹੀਂ ਸਿਖਾਵਾਂਗੇ ਬੱਚਿਆਂ ਨੂੰ ਵੀ ਕੀ ਪਤਾ ਲੱਗਣਾ ਜੀ।
ਆਮ ਤਾਂ Makki Di Roti, ਹਾਂਜੀ। ਹੂੰ
ਅੱਜ ਕੱਲ੍ਹ ਤਾਂ ਇਹੀ ਕੰਮ ਹੈ ਜੀ।
ਸਭ ਨੂੰ ਪਤਾ ਹੈ ਜੀ, ਸਭ ਦੇ ਘਰਾਂ ਕੋਈ ਰੋਟੀ ਪਕਾਉਣੀ ਨਹੀਂ ਜਾਣਦੀ ਅੱਜ ਕੱਲ੍ਹ ਦੀ ਜਨਰੇਸ਼ਨ ਦੀ।
ਹੂੰ।
ਮੇਰੀ 14 ਸਾਲ ਦੀ ਕੁੜੀ ਹੈ, ਕੋਈ ਬਰਾਬਰ ਉਹ ਰੋਟੀ ਨਹੀਂ ਲਾ ਸਕਦਾ, ਏਡੀ ਸਪੀਡ ਆ ਉਹਦੀ।
ਹਾਂਜੀ। ਅੱਛਾ, ਫਿਰ ਤੁਹਾਡਾ ਬਿਜ਼ਨਸ ਸ਼ੁਰੂ ਹੋ ਗਿਆ ਨਾ, ਫਿਰ ਘਰ ਦੇ ਵਿੱਚ ਹੀ ਉਹ ਮਾਹੌਲ ਬਣ ਗਿਆ।
ਹਾਂਜੀ ਹਾਂਜੀ ਹਾਂਜੀ। ਫਿਰ ਕੱਲ੍ਹ ਨੂੰ ਬਿਜ਼ਨਸ ਚਲਾਉਣਾ ਜੀ ਆਪਾਂ ਨੇ, ਪੜ੍ਹਾਈ ਕਰਕੇ ਹੁਣ ਇੱਕ ਤਾਂ ਕੋਰਸ ਰਹਿ ਗਿਆ, ਆਈਲੈਟਸ ਕਰ ਲਓ, ਬਾਹਰ ਚਲੇ ਜਾਓ, ਉੱਥੇ ਜਾ ਕੇ ਕੀ ਕਰਨਾ ਜੀ?
ਹਾਂ। ਹੂੰ।
ਉੱਥੇ ਜਾ ਕੇ ਵੀ ਨੌਕਰੀ ਕਰਨੀ ਲੋਕਾਂ ਦੀ, ਆਪਣਾ ਬਿਜ਼ਨਸ ਤਾਂ ਕਰਨ ਤੇ ਰਹੇ।
ਹੂੰ।
ਹੁਣ ਆਪਣਾ ਉਰੇ ਬਿਜ਼ਨਸ ਹੈ ਜੀ, ਨਾਲ ਤਾਂ ਅਸੀਂ ਆਪਣਾ ਕੰਮ ਕਰਦੇ, ਨਾਲ ਇਕੱਠੇ ਜੁਆਇੰਟ ਫੈਮਿਲੀ ਰਹਿੰਦੇ ਹਾਂ ਘਰ 'ਚ ਆਪਣੇ, ਉਹੀ ਪਿੰਡ 'ਚ ਸਾਰਾ ਗੱਲਬਾਤ ਉਹੀ ਹੈ ਜੀ।
ਹੂੰ। ਹੂੰ। ਰੋਟੀਆਂ ਕੌਣ ਬਣਾਉਂਦਾ ਇੰਨੀਆਂ ਗੋਲ ਗੋਲ? ਕਿਉਂਕਿ ਔਖੀ ਆ Makki Di Roti ਐ ਬਣਾਉਣੀ।
ਸਾਡੇ ਤੁਹਾਨੂੰ ਹਾਂ ਜੀ ਹਾਂ, ਉਹੀ ਦੱਸ ਰਹੇ, ਸਾਡੇ ਮੇਰੀਆਂ ਕੁੜੀਆਂ ਦੋਏ ਲਾ ਲੈਂਦੀਆਂ ਨੇ, ਮੇਰੇ ਘਰ ਵਾਲੀ ਵੀ ਲਾਉਣੀ ਹੈ, ਤੇ ਫਿਰ ਅਸੀਂ ਲੇਡੀਜ਼ ਰੱਖੇ ਵੀ ਨੇ ਉੱਥੇ ਪਿੰਡ।
ਹਾਂਜੀ। ਠੀਕ ਹੈ। ਠੀਕ ਹੈ। ਕੀ ਰੁਪਏ ਪਲੇਟ ਦਿੰਦੇ ਹੋ ਤੁਸੀਂ?
100 ਰੁਪਏ ਪਲੇਟ ਹੈ ਜੀ, 3 ਰੋਟੀਆਂ ਸਾਗ ਮੱਖਣ ਪਾ ਕੇ ਤੇ ਇੱਕ ਗਲਾਸ Lassi ਦਾ ਜੀ।
ਅੱਛਾ ਅੱਛਾ, ਕਿਹੜੀ ਲੋਕੇਸ਼ਨ ਦਾ ਨਾਂ ਦੱਸਿਓ ਜਿੱਥੇ ਤੁਸੀਂ ਹੈਗੇ ਆ ਹੁਣ।
ਹਾਂਜੀ, ਇਹ 88 ਦਾ ਚੌਂਕ ਹੈ ਜੀ, ਨੀਅਰ ਅਬਾਊਟ ਹੀਰੋ ਹੋਮਸ, ਪੂਰਵਾ ਅਪਾਰਟਮੈਂਟ ਸੀ, Mohali ਜੀ, ਭਾਗੋ ਮਾਜਰਾ ਰੋਡ ਹੈ ਜੀ ਇਹ।
ਹੂੰ। ਠੀਕ ਹੈ। ਠੀਕ ਹੈ, ਠੀਕ। ਬਾਈ, ਜਦੋਂ ਫਿਰ ਕੰਮ ਸ਼ੁਰੂ ਕੀਤਾ ਹੋਊਗਾ, ਲੱਤਾਂ ਖਿੱਚਣ ਵਾਲੇ ਵੀ ਬਹੁਤ ਆਉਂਦੇ ਆ?
ਮੈਂ ਇਹ ਵੀਡੀਓ ਤੁਸੀਂ ਬਹੁਤ ਨੇ ਜੀ, ਬਥੇਰੇ ਆਉਂਦੇ ਜੀ, ਇਹ ਦੁਨੀਆਦਾਰੀ ਹੈ ਜੀ, ਇਹ ਤਾਂ ਚੱਲਦੀ ਏਕਣ ਹੈ।
ਪਿੱਛੇ ਖਿੱਚਣ ਵਾਲੇ। ਹਾਂ ਹਾਂ।
ਹਾਂਜੀ,
ਫਿਰ ਕਿਵੇਂ ਸਾਂਭਦੇ ਇਹ ਚੀਜ਼ਾਂ ਤੁਸੀਂ?
ਦੇਖੋ ਜੀ, ਕਰਨੇ ਵਾਲੇ ਨੇ ਆਪਣਾ ਕਰਮ ਕਰਨਾ ਜੀ, ਆਪਣਾ ਰਾਜਾ ਰੱਬ ਨੇ ਹੱਥ ਫੜਿਆ ਹੋਵੇ, ਲੱਤਾਂ ਖਿੱਚਣ ਵਾਲੇ ਕੀ ਕਰਨਗੇ ਜੀ, ਕਿ ਨਹੀਂ ਜੀ?
ਇਹ ਤਾਂ ਹੈ। ਤੁਸੀਂ ਇਹਨੂੰ ਵਧਾਉਣ ਦਾ ਨਹੀਂ ਸੋਚਿਆ ਵੀ ਇਦੋਂ ਵੱਡਾ ਬਣਾਵਾਂ?
ਵਧਾਉਣ ਮੈਮ ਤੁਸੀਂ ਉਰੇ ਦੇਖ ਲਓ ਸਾਡਾ ਕਿੰਨਾ ਕੰਮ ਵਧਿਆ ਵਾ, ਸਾਡੇ ਤੋਂ ਪੂਰਾ ਨਹੀਂ ਹੋ ਰਿਹਾ ਉਰੇ ਸਟਾਕ।
ਹੂੰ।
ਵਧਾਉਣ ਨੂੰ ਆਏ ਆ ਜੀ, ਸਬਰ ਕਿਸੇ ਚੀਜ਼ ਦਾ ਨਹੀਂ ਜੀ, ਸੰਤੁਸ਼ਟੀ ਚਾਹੀਦੀ ਹੈ, ਇੰਨੇ 'ਚ ਠੀਕ ਹੈ, ਬਹੁਤ ਆ।
ਹੂੰ। ਸਹੀ ਹੈ।
ਪੈਸੇ ਤਾਂ ਖਾਣੇ ਨਹੀਂ ਜੀ ਆਪਾਂ ਨੇ, ਖਾਣੀ ਤਾਂ ਰੋਟੀ ਹੋਆ।
ਇਹ ਤਾਂ ਹੈ। ਸਾਗ ਸਰੋਂ ਤੁਸੀਂ ਘਰੇ ਬੀਜਦੇ ਆ?
ਹਾਂ ਜੀ, ਘਰ ਦਾ ਆਪਣੇ ਘਰੇ ਤੋੜੀਆ ਬੀਜੇ ਵਾ ਨਾਲ ਪ੍ਰੋਪਰਲੀ, ਉਸ ਹਿਸਾਬ ਨਾਲ ਬੀਜੀ ਜਾਂਦੇ ਆ ਤੇ ਆਪਣਾ ਅੱਗੇ ਅੱਗੇ ਚੱਲੀ ਜਾਂਦਾ ਜੀ।
ਹੂੰ। ਸਾਰਾ ਕੁਛ ਘਰ ਦਾ ਤੁਹਾਡਾ, ਘਿਓ, ਮੱਖਣ?
ਹਾਂ ਜੀ, ਸਾਡੇ ਆਪਣੇ ਡੰਗਰ ਰੱਖੇ ਵੇ, 9 ਡੰਗਰ ਨੇ ਮੇਰੇ ਕੋਲ। ਕਰੋ ਅੱਜ ਕੱਲ੍ਹ ਦੇ ਮੁੱਲ ਦੇ ਦੁੱਧ 'ਚ ਤਾਂ ਮੱਖਣੀ ਨਹੀਂ ਆਉਂਦੀ ਜੀ।
ਅੱਛਾ ਜੀ। ਹਾਂ, ਤੁਸੀਂ ਮੱਖਣੀ ਪਾ ਕੇ ਦਿੰਦੇ ਆ?
ਹਾਂ ਜੀ ਹਾਂ, ਓਕੇ ਜੀ।
ਮੈਂ ਕਹਿੰਦੀ ਹੁੰਦੀ ਆ ਵੀ ਮੱਖਣੀ ਤਾਂ ਸਾਗ
ਕੀ ਹਾਲ ਆ ਜੋਤ ਬਾਈ? ਹਾਂਜੀ
ਸਾਗ ਤੇ Makki Di Roti ਨਾ ਮੱਖਣੀ ਵਾਈਫਾਈ ਦਾ ਕੰਮ ਕਰਦੀ ਆ, ਦੋਨਾਂ ਨੂੰ ਕਨੈਕਟ ਕਰਨ ਦੇ ਵਿੱਚ।
ਹਾਂਜੀ ਹਾਂਜੀ। ਤੇ ਹਾਂ ਜੀ ਹਾਂ, ਇਹਦੇ ਬਿਨਾਂ ਸਾਗ ਸਵਾਦ ਨਹੀਂ ਲੱਗਦਾ ਜੀ।
ਹਾਂ, ਸਹੀ ਗੱਲ ਹੈ। ਕਿੰਨੇ ਵਜੇ ਜਾਂਦੇ ਹੋ ਫਿਰ ਇੱਥੋਂ?
ਅਸੀਂ ਉਰੇ 4 ਵਜੇ ਤੱਕ ਨਿਬੜ ਜਾਂਦਾ ਜੀ, ਤਕਰੀਬਨ 3-4 ਵਜੇ ਤੱਕ ਨਿਬੜ ਜਾਂਦਾ।
ਹੂੰ।
ਸਵੇਰੇ 10 ਕੁ ਵਜੇ ਆ ਜਾਂਦੇ ਜੀ ਉਰੇ।
ਕਿੰਨੀਆਂ ਕੁ ਪਲੇਟਾਂ ਲੱਗ ਜਾਂਦੀਆਂ ਦਿਨ 'ਚ?
ਐਵਰੇਜ ਸੀਜ਼ਨ ਦੀ ਤਾਂ ਕੋਈ ਹੈ ਉਹ ਨਹੀਂ, ਹੁਣ ਇਸ ਟਾਈਮ ਹਜੇ ਸੀਜ਼ਨ ਪ੍ਰੋਪਰਲੀ ਆਇਆ ਨਹੀਂ ਨਾ ਜੀ, 100 ਪਲੱਸ ਚੱਲ ਰਿਹਾ ਜੀ।
ਹਾਂ ਹਾਂ। ਹੁਣ 100 ਪਲੱਸ ਚੱਲ ਰਿਹਾ।
ਹਾਂ, ਜਿਹੜਾ ਬਾਕੀ ਪੈਕਿੰਗ ਹੈ ਜੀ, ਉਹਦਾ ਅਸੀਂ ਕਦੇ ਲਾਉਂਦੇ ਨਹੀਂ ਹੈਗੇ।
ਠੀਕ ਹੈ।
ਪੈਕਿੰਗ ਸਾਗ ਬਹੁਤ ਜਾਂਦਾ ਜੀ ਸਾਡਾ।
ਕਦੇ ਐਂ ਹੋਇਆ ਵੀ ਖਤਮ ਹੋ ਗਿਆ ਤੇ ਗਾਹਕ ਮੁੜ ਗਏ?
ਬਹੁਤ ਵਾਰ ਜੀ, ਇੱਕ ਅੱਧੀ ਵਾਰ ਨਹੀਂ, ਤਕਰੀਬਨ ਅੱਜ ਹੀ ਦੇਖ ਲਿਓ ਤੁਸੀਂ, ਘੰਟੇ ਦੇ ਅੰਦਰ ਅੰਦਰ ਸਾਡਾ ਖਤਮ ਹੋ ਜਾਣਾ, ਫਿਰ ਗਾਹਕਾਂ ਨੇ ਮੁੜਨਾ ਜੀ।
ਅੱਛਾ।
ਹਾਂ ਜੀ।
ਹੋਰ ਕੌਣ ਆਉਂਦਾ ਘਰੋਂ ਫਿਰ ਤੁਹਾਡੇ ਨਾਲ?
ਇਹ ਮੇਰੇ ਚਾਚੇ ਦਾ ਮੁੰਡਾ ਜੀ, ਤੇ ਉਹ ਮੇਰਾ ਭਾਣਜਾ ਲੱਗਦਾ ਜੀ, ਸਾਲੀ ਦਾ ਮੁੰਡਾ।
ਅੱਛਾ ਅੱਛਾ, ਵਧੀਆ, ਆਪਦਿਆਂ ਦਾ ਸਾਥ ਹੁੰਦਾ।
ਹਾਂਜੀ, ਹੁਣ ਤੇ ਕੋਈ ਉਹ ਮੁੰਡੇ ਦੀ BA ਕਰੀ ਵੀ ਹੈ ਜੀ ਅੱਜ ਦੇ ਸਮੇਂ 'ਚ ਕੰਮੇ ਨਹੀਂ ਮਿਲ ਰਿਹਾ।
ਅੱਛਾ ਜੀ। ਹਾਂ।
ਕਰੂ ਵੀ ਕੀ ਅਗਲਾ ਜੀ ਪੜ੍ਹਾਈ ਨੂੰ।
ਫਿਰ ਇਹ ਵੀ ਸੋਚਦੇ ਹੋਣੇ ਵੀ ਆਪਾਂ ਵੀ ਇਹ ਕੰਮ ਅੱਗੇ ਹੋਰ ਵਧਾਈਏ।
ਚਲੋ ਕੰਮ ਹੀ ਹੁਣ ਦੇਖੋ, ਮੈਂ ਤਾਂ ਜੇ ਕੰਮ ਕਰਨਾ ਤਾਂ ਉਰੇ ਹੋਰ ਨੂੰ ਵੀ ਰੱਖੂੰਗਾ, ਉਹਨੂੰ ਵੀ ਤਾਂ ਪੈਸੇ ਦੇਣੇ ਹੀ ਹੈ, ਤੇ ਘਰ ਦੇ ਘਰ 'ਚ ਨਾ ਰਹਿ ਜਾਣੀ, ਉਹ ਵਧੀਆ।
ਹੂੰ। ਪਿੰਡ ਚ ਆਲੇ ਦੁਆਲੇ ਕਿੱਦਾਂ ਦਾ ਰਿਸਪੌਂਸ ਮਿਲਦਾ, ਕੀ ਕਹਿੰਦੇ ਆ ਲੋਕੀ?
ਪਿੰਡ ਦੇ ਆਲੇ ਦੁਆਲੇ ਲੋਕਾਂ ਨੇ ਸਾਗ ਬਣਾਉਣਾ ਛੱਡਤਾ ਕਾਫੀਆਂ ਨੇ, ਉਹ ਸਾਤੋਂ ਹੀ ਮੁੱਲ ਲੈ ਜਾਂਦੇ ਨੇ।
ਤੁਹਾਡੇ ਘਰੋਂ ਲੈ ਲੈਂਦੇ।
ਅਗਲਾ ਕਹਿੰਦਾ ਕੀ ਕਰਾਂਗੇ, ਇੰਨਾ ਮਹਿੰਗਾ ਪੈਂਦਾ, ਦਿਹਾੜੀ ਭੰਨਾਂਗੇ।
ਹਾਂ, ਮੈਂ ਤੁਹਾਨੂੰ ਦੱਸਿਆ ਤਾਂ ਹੈ, ਬੀਬੀਆਂ ਕਹਿੰਦੀਆਂ ਜਿੱਦਣ ਸਾਗ ਧਰਨਾ ਉੱਦੇ ਹੋਰ ਕੁਛ ਨਹੀਂ ਕਰਨਾ ਅਸੀਂ, ਸਾਗ ਹੀ ਬਣੂ ਅੱਜ ਤਾਂ।
ਹਾਂ, ਸਾਗ ਹੀ ਬਣੂਗਾ। ਹੁਣ ਤੁਸੀਂ ਆਪ ਲਾਓ, ਪੰਜ ਚਾਰ ਬੰਦੇ ਖਾਤਰ ਬਣਾਉਂਦਾ, ਅਸੀਂ 150-200 ਬੰਦੇ ਦੀ ਕਪੈਸਿਟੀ ਦਾ ਸਾਗ ਬਣਾਉਣਾ ਹੁੰਦਾ, ਦੇਖ ਲਓ ਕਿੰਨਾ ਕੰਮ ਹੋਊਗਾ ਜੀ।
ਹੂੰ, ਸਹੀ ਗੱਲ ਹੈ।
100 ਰੁਪਏ ਪਲੇਟ ਹੈ ਵੀਰੇ, ਤਿੰਨ ਰੋਟੀਆਂ, ਸਾਗ, ਮੱਖਣ ਪਾ ਕੇ ਤੇ ਇੱਕ ਗਲਾਸ Lassi ਦਾ। ਬੈਠੋ ਜੀ, ਰੱਖਦਾ ਤਾਂ ਫੜਾ।
ਕਿੱਦਾਂ ਕਿੱਦਾਂ ਦੇ ਕਸਟਮਰ ਆਉਂਦੇ ਆ?
ਹਾਂਜੀ,
ਜਿਹੜੇ ਖਾਣ ਆਉਂਦੇ ਆ ਉਹ ਕਿੱਦਾਂ ਦੇ ਆਉਂਦੇ ਆ? ਕਿੱਦਾਂ ਦੇ ਕੋਈ ਅਟਪਟਾ ਜਿਹਾ ਕਦੇ ਕੋਈ ਗੱਲ ਕਹੀ ਹੋਵੇ ਕਿਸੇ ਨੇ?
ਆਹ ਤੁਹਾਤੋਂ ਆਉਣ ਤੋਂ ਪਹਿਲਾਂ ਹੀ ਆ ਕੇ ਗਏ ਜੀ ਇੱਕ।
ਹਾਂ।
ਚਲੋ ਦੇਖੋ ਜੀ, ਨਾਰਮਲੀ ਗੱਲ ਹੈ, ਇੱਕ ਬੰਦੇ ਨੇ ਪਲੇਟ ਲਾ ਲਈ, ਦੋ ਹੋਰ ਬਹਿ ਗਏ ਨਾਲ, ਆਹ ਵੀ ਲਿਆਓ, ਆਹ ਵੀ ਲਿਆਓ।
ਹੂੰ।
ਅਸੀਂ ਕਹਿੰਦੇ ਉਨੀ ਪਲੇਟਾਂ ਲਵਾ ਲਓ, ਅਸੀਂ ਉਹ ਹਿਸਾਬ ਨਾਲ ਵਰਤਾ ਤਾਂ ਸਕੀਏ ਨਾ ਜੀ।
ਹੂੰ।
ਫਿਰ ਸਾਨੂੰ ਸਾਗ ਠੰਡਾ ਪਤਾ ਜਾਂ ਤੁਸੀਂ ਕਾਹਲੀ ਕਰੋਗੇ ਫਿਰ ਤਾਂ ਕੰਮ ਹੋਣਾ ਹੀ ਹੈ ਜੀ।
ਕਿ ਜ਼ਿਆਦਾਤਰ ਗਾਹਕ ਕੀ ਕਹਿ,
ਦੇਖੋ ਜੀ, ਆਪਾਂ ਦੁਨੀਆ 'ਚ ਖੁਸ਼ ਕਿਸੇ ਨੂੰ ਨਹੀਂ ਕਰ ਸਕਦੇ, ਪਰ ਜਿਹੜੇ ਪੱਕੇ ਗਾਹਕ ਸਾਨੂੰ ਸਭ ਦਾ ਪਤਾ ਅਗਲਾ ਕਹਿੰਦਾ ਠੀਕ ਹੈ ਵੀ ਤੁਹਾਡੀ ਗੱਲਬਾਤ ਠੀਕ ਆ।
ਇਹ ਤਾਂ ਹੈ। ਹੂੰ। ਜ਼ਿਆਦਾਤਰ ਗਾਹਕ ਕੀ ਕਹਿ ਕੇ ਜਾਂਦੇ ਆ?
ਬਹੁਤ ਵਧੀਆ ਜੀ, ਘਰ ਦੀ ਯਾਦ ਦਵਾਤੀ, ਐ ਜਾਂ ਮਿਲਦਾ ਹੀ ਨਹੀਂ ਕੁਛ, ਮੇਨ ਇਹੀ ਹੁੰਦਾ ਜੀ।
ਨਹੀਂ, ਇਹ ਗੱਲ ਹੈਗੀ ਆ, ਮੈਂ ਇੱਥੇ ਇਹੀ ਸੁਣ ਕੇ ਆਈ ਸੀ ਵੀ ਜੇ ਘਰ ਵਰਗੀ ਸਵਾਦ ਲੈਣਾ ਤਾਂ ਉੱਥੇ ਜਾਓ।
ਹਾਂ ਜੀ, ਉੱਥੇ ਜਾਓ ਜੀ। ਨਹੀਂ ਲੱਗੀਆਂ ਤਾਂ ਹੋਰ ਵੀ ਬਹੁਤ ਹੋਣਗੀਆਂ, ਸਾਡੇ ਕਸਟਮਰ ਵੀ ਕਈ ਵਾਰ ਅਸੀਂ ਨਹੀਂ ਆਉਂਦੇ ਜਾਂ ਸਾਡਾ ਜਾਣਗੇ ਸਾਨੂੰ ਇੱਕੋ ਜਵਾਬ ਆਉਂਦਾ, ਯਾਰ ਅਸੀਂ ਉੱਧਰ ਖਾ ਲਿਆ, ਸਾਨੂੰ ਭੋਰਾ ਸਵਾਦ ਨਹੀਂ ਆਇਆ, ਯਾਰ ਗੱਲ ਹੀ ਨਹੀਂ ਬਣੀ, ਆਹੀ ਗੱਲ ਕਹਿਣਗੇ ਸਾਨੂੰ ਜੀ।
ਹਾਂਜੀ। ਹੂੰ। ਹੂੰ। ਫਿਰ ਕਿੱਦਾਂ ਦੀ ਨੀਂਦ ਆਉਂਦੀ ਆ?
ਨੀਂਦ ਕਿਹੜੀ ਮੈਡਮ, 10 ਵਜੇ ਪੈਂਦੇ ਆ, 3 ਵਜੇ ਉੱਠਦੇ ਆ, 5 ਘੰਟੇ 'ਚ ਕੀ ਨੀਂਦ ਪੂਰੀ ਹੋਊ ਸਾਡੀ।
ਆਈ ਨੀ ਲੱਗਦਾ ਵੀ ਬਾਹਲੀ ਭੱਜ ਨੱਠ ਚੱਲੀ ਜਾਂਦੀ ਹੈ ਜ਼ਿੰਦਗੀ 'ਚ?
ਪਤਾ ਖੁਸ਼ੀ ਇਹ ਹੁੰਦੀ ਹੈ ਜੀ, ਚਲੋ ਅਸੀਂ ਕੰਮ ਕਰ ਰਹੇ, ਸਾਡੀ ਮਿਹਨਤ ਦਾ ਕੰਮ ਆ, ਵੀ ਸਾਨੂੰ ਮਿਹਨਤ ਦਾ ਫਲ ਮਿਲ ਰਿਹਾ।
ਹੂੰ।
ਗੱਲ ਕਹਾਣੀ ਤਾਂ ਇਹ ਹੈ ਜੀ, ਹੁਣ ਆਪਾਂ ਕੰਮ ਵੀ ਕਰੀਏ ਉਹਦਾ ਫਲ ਨਾ ਮਿਲੇ ਫਿਰ ਔਖਾ ਲੱਗਦਾ।
ਹੂੰ। ਕੀ ਰੂਟੀਨ ਹੁੰਦਾ? 3 ਵਜੇ ਉੱਠਦੇ ਹੋ, ਫੇਰ ਉਸ ਤੋਂ ਬਾਅਦ?
3 ਵਜੇ ਉੱਠਣ ਤੋਂ ਪਹਿਲਾਂ ਤਾਂ ਜੀ ਤੇ ਸਾਡਾ ਸਾਗ ਸਾਂਭਣਾ ਹੁੰਦਾ, ਕਿਉਂ ਅਸੀਂ ਡੀਪ ਫਰਿੱਜ ਰੱਖਣਾ, ਉਹ ਠੰਡਾ ਕਰਕੇ ਲਿਆਉਣਾ, ਗਰਮੀ ਦਾ ਟਾਈਮ ਹੈ ਜੀ।
ਹਾਂਜੀ।
ਉਹ ਤੋਂ ਬਾਅਦ ਚੁੱਲ੍ਹੇ ਦੀ ਸਾਫ਼ ਸਫਾਈ, ਆਟਾ ਛਾਨਣਾ, ਫਿਰ ਆਟਾ ਗੁੰਨਣ ਨੂੰ 4 ਕੁ ਵਜੇ ਦੇ ਲੇਡੀਜ਼ ਆ ਜਾਂਦੀਆਂ ਨੇ।
ਹਾਂ। ਹਾਂ।
ਮੈਂ ਸਭ ਤੋਂ ਪਹਿਲਾਂ ਮੈਂ ਹੀ ਉੱਠਣਾ ਹੁੰਦਾ ਜੀ, ਤੇ ਜਦ ਇੰਜਣ ਚੱਲੂਗਾ ਤਾਂ ਹੀ ਰੇਲ ਚੱਲਣੀ ਹੈ ਜੀ।
ਅੱਛਾ ਜੀ।
ਹੁਣ ਮੈਂ ਬੈਠਾ ਰਹਾਂ ਵੀ ਆ ਕੇ ਆਪ ਕਰ ਲੈਣਗੇ ਜੀ, ਫਿਰ ਉਹ ਗੱਲ ਨਹੀਂ ਰਹਿੰਦੀ ਜੀ।
ਹਾਂ। ਹੂੰ। ਕਦੇ ਆਏ ਨੀ ਕਿਹਾ ਘਰਦਿਆਂ ਨੇ ਵੀ ਬਸ ਬਹੁਤ ਹੋ ਗਿਆ, ਥੱਕ ਗਏ, ਅੱਜ ਛੁੱਟੀ ਕਰੋ? ਛੁੱਟੀ ਕਰਦੇ ਹੋ ਤੁਸੀਂ?
ਕਦੇ ਜੀ ਨਾਰਮਲੀ ਘਰੇ ਪ੍ਰੋਬਲਮ ਹੈ ਤਾਂ ਜੀ, ਵੈਸੇ ਆਪਣੀ ਆਰਾਮ ਲਈ ਕਦੇ ਕੁਛ ਨਹੀਂ ਕਰਿਆ ਜੀ।
ਹਾਂ।
ਨਾ ਹੁੰਦੀ ਫਿਰ ਗਾਹਕ ਬਹੁਤ ਮੁੜਦੇ ਜੀ, ਯਕੀਨ ਮੰਨਿਓ ਜੀਰਕਪੁਰ, chandigarh, ਖਰੜ ਤੇ ਬਹੁਤ ਇੱਧਰੋਂ ਵੀ ਆਉਂਦੇ ਨੇ।
ਹੂੰ।
ਕਈ ਵਾਰ ਤਾਂ ਮਲੇਰਕੋਟਲਾ ਅਗਲਾ ਕਹਿੰਦਾ ਤੁਹਾਡੀ ਵੀਡੀਓ ਦੇਖੀ ਜੀ, ਅਸੀਂ ਖਾਣੀ ਉਹ ਰੋਟੀ ਉਰੇ, ਫਿਰ ਉਹ ਮੁੜਦੇ ਨੇ ਵਾਪਸ, ਮਨ ਦੁਖੀ ਹੁੰਦਾ ਜੀ।
ਹਾਂ। ਹਾਂ, ਸਹੀ ਗੱਲ ਹੈ। ਫੋਨ ਫਾਨ ਵੀ ਆਉਂਦੇ ਹੋਣੇ ਤੁਹਾਨੂੰ?
ਬਹੁਤ ਆਉਂਦੇ ਆ ਜੀ।
ਹਾਂ ਹਾਂ।
ਕਦੇ ਆਏਂ ਨਹੀਂ ਸੋਚਿਆ ਵੀ ਹੁਣ ਮੇਰਾ ਕੰਮ ਵਧੀਆ ਚੱਲ ਰਿਹਾ, ਮੈਂ ਇਹਨੂੰ ਹੋਰ ਵਧਾ ਕੇ ਕੋਈ ਹੋਰ ਆਈਟਮ ਐਡ ਕਰਦਾ ਵਿੱਚ?
ਹਾਂਜੀ, ਐਟਮ ਹੈ ਜੀ, ਜਦ ਹੁਣ ਸਾਡਾ ਕੰਮ, ਹੁਣ ਤੁਸੀਂ ਉਰੀ ਦੇਖੋ ਜੀ, ਕੋਈ ਹੋਰ ਤੀਜੀ ਆਈਟਮ ਮੰਗੇ ਨਹੀਂ ਰਿਹਾ ਸਾਤੋਂ ਅਗਲਾ।
ਹੂੰ
ਮੱਕੀ ਰੋਟੀ ਸਰੋਂ ਸਾਗ ਟੈਗ ਲੱਗ ਗਏ ਜੀ।
ਹੂੰ
ਇਹਨੇ ਉਹ ਜਿਹਨੇ ਖਾਣਾ ਘਰੋਂ ਬਣਾ ਕੇ ਆਉਣਾ ਵੀ ਅਸੀਂ ਮੱਕੀ ਰੋਟੀ ਸਰੋਂ ਸਾਗ ਖਾਣਾ ਜਾ ਕੇ।
ਹੂੰ।
ਕਿੰਨੀ ਆ? ਲਓ।
ਤੇ ਐਂ ਹੁੰਦਾ ਨਾ ਵੀ ਜਦੋਂ ਕੋਈ ਪਹਿਲਾਂ ਦੋ ਚੀਜ਼ਾਂ ਤੋਂ ਸ਼ੁਰੂ ਕਰਦੇ ਹੁੰਦੇ ਆ ਕੰਮ, ਫਿਰ ਤੀਜੀ ਲਿਆਉਂਦੇ ਆ, ਫਿਰ ਚੌਥੀ ਲਿਆਉਂਦੇ ਆ।
ਹਾਂਜੀ, ਪਤਾ ਕੀ ਸਭ ਤੋਂ ਪ੍ਰੋਬਲਮ ਵੱਡੀ ਇਹ ਹੈ ਜੀ, ਇੱਕ ਤਾਂ ਉਰੇ ਨਾ ਤਾਂ ਸਾਡੇ ਕੋਲ ਫੈਸਿਲਿਟੀ ਹੈ ਬਿਜਲੀ ਦੀ, ਫਰਿੱਜ ਹੋਣਾ ਜ਼ਰੂਰੀ ਹੈ ਨਾ ਜੀ।
ਹਾਂ। ਹੂੰ
ਫਿਰ ਇੱਕ ਓਪਨ 'ਚ ਹੈ, ਮੱਖੀਆਂ ਮੁੱਖੀਆਂ ਦਾ ਬੜਾ ਰੌਲਾ ਪੈਂਦਾ ਜੀ, ਤਾਂ ਕਰਕੇ ਲਿਮਟਿਡ ਜਿਹਾ ਇਹ ਕੰਮ ਹੈ ਜੀ, ਵੀ ਆਪਣਾ ਉਹਨਾਂ ਹਿਸਾਬ ਨਾਲ ਚੱਲੀ ਜਾਂਦਾ ਜੀ।
ਹੂੰ। ਕਿੱਥੇ ਕੁ ਦੇਖਦੇ ਹੋ ਆਪਦੇ ਬਿਜ਼ਨਸ ਨੂੰ ਤੁਸੀਂ?
ਬਿਜ਼ਨਸ ਤਾਂ ਇਹ ਹੈ ਜੀ, ਬਿਜ਼ਨਸ ਨੂੰ ਮੈਂ ਇੱਕ ਗੱਲ ਕਹਾਂ ਜੀ ਵੀ ਬਾਹਰ ਜਾਣ ਨਾਲੋਂ ਜੇ ਉਰੇ ਕੰਮ ਕਰੋ ਤਾਂ ਵਧੀਆ। ਕੋਈ ਵੀ ਕੰਮ ਹੈ ਜੀ, ਲੋਕ ਕਾਮਯਾਬ ਹੋਏ ਵੇ ਨੇ। ਮੈਂ ਤਾਂ ਉਰੇ ਆ ਮੇਰੀ ਰੇਹੜੀ ਛੱਡ ਦੋ, ਉਰੇ ਤੋਂ ਲੈ ਕੇ ਉਸ ਸਿਰੇ ਤੱਕ ਦੁਕਾਨਾਂ ਨੇ ਜੀ, ਕੋਈ ਪੰਜਾਬੀ ਨਹੀਂ ਹੈਗਾ, ਸਭ ਭਈਏ ਨੇ।
ਹੂੰ ਹੂੰ।
ਵੀ ਜਦ ਉਹ ਕੰਮ ਕਰ ਸਕਦੇ, ਰੋਟੀ ਖਾ ਸਕਦੇ ਨੇ ਕਰਕੇ, ਆਪਾਂ ਕਿਉਂ ਨਹੀਂ ਖਾ ਸਕਦੇ?
ਬਿਲਕੁਲ ਬਿਲਕੁਲ।
ਹੁਣ ਮੈਂ ਤਾਂ ਆਪ ਮੁੰਡੇ ਨੂੰ ਕਹਿੰਦਾ, ਮੈਨੂੰ ਕੋਈ ਲੋੜ ਨਹੀਂ ਹੈਗੀ ਮੈਂ ਵੱਡੀ ਨੌਕਰੀ ਦਵਾਵਾਂ ਜਾਂ ਕੋਈ ਹੋਰ ਕਰਕੇ ਦਵਾਂ, ਮੈਂ ਕਰ ਰਿਹਾ ਉਹਨੂੰ ਕਰਕੇ ਦੇ ਦੂੰਗਾ ਕੰਮ।
ਹੂੰ ਹੂੰ
ਇੱਜ਼ਤ ਬਹੁਤ ਕਰਦੇ ਆ ਜੀ, ਪੜ੍ਹੇ ਲਿਖੇ ਲੋਕ ਆ, ਕੋਈ ਮਾੜਾ ਬੋਲਦੇ ਹੀ ਨਹੀਂ ਆ ਕੇ, ਜੀ ਤੋਂ ਬਗੈਰ ਬੁਲਾਉਂਦੇ ਨਹੀਂ ਜੀ ਕੋਈ।
ਹੂੰ। ਸਹੀ ਗੱਲ ਹੈ। ਉਹ ਤਾਂ ਹੀ ਵਧੀਆ ਜੀ ਲੱਗਿਆ ਰਹਿੰਦਾ, ਤਾਂ ਹੀ ਸਵੇਰੇ ਉੱਠਣ ਨੂੰ ਜੀ ਕਰਦਾ।
ਹਾਂ ਜੀ, ਇਹੀ ਗੱਲ ਨੂੰ ਕਰਦੇ ਜੀ, ਹਾਂ ਵੀ ਆਪਣੀ ਉੱਥੇ ਰਿਸਪੈਕਟ ਵੀ ਹੈ ਤੇ ਪੈਸੇ ਵੀ ਬਣਦੇ ਨੇ।
ਹਾਂ, ਇਹ ਬਹੁਤ ਵਧੀਆ।
ਹੁਣ ਦੇਖੋ ਜੀ, ਸਾਡੇ ਵੀ ਕਈ ਰਿਸ਼ਤੇਦਾਰ ਬਾਹਰ ਗਏ ਵੇ ਆ, ਬਾਹਰ ਜਾ ਕੇ ਮੁੰਡਾ ਉੱਥੇ ਬੈਠਾ ਦੇਖੀ ਜਾਂਦਾ, ਮਾਂ ਬਾਪ ਇੱਥੇ, ਇਕੱਲੇ ਇਕੱਲੇ ਮੁੰਡੇ ਨੇ ਅੱਜ ਕੱਲ੍ਹ ਸਭ ਦੇ।
ਹੂੰ
ਕੀ ਫਾਇਦਾ ਹੈ ਜੀ ਕਮਾਈ ਦਾ ਜੀ, ਜੇ ਆਪਾਂ ਦੋ ਘੜੀ ਦੁੱਖ ਸੁੱਖ ਦੀਆਂ ਗੱਲਾਂ ਹੀ ਨਾ ਕਰੀਏ।
ਹੂੰ। ਪਰਿਵਾਰ ਨੀ ਆਏਂ ਕਹਿੰਦਾ ਵੀ ਸਾਡੇ ਲਈ ਟਾਈਮ ਕੱਢੋ?
ਪਰਿਵਾਰ ਕੋਲੇ ਹੁੰਦੇ ਜੀ, ਮੈਂ ਤਾਂ ਸ਼ਾਮ ਨੂੰ ਅਸੀਂ ਇਕੱਠਿਆਂ ਨੇ ਕੰਮ ਕਰਨਾ, ਸਵੇਰੇ ਇਕੱਠਿਆਂ ਨੇ ਕੰਮ ਕਰਨਾ ਜੀ।
ਅੱਛਾ, ਘੁੰਮਣ ਲਿਜਾਣ ਲਈ।
ਘੁੰਮਣ ਲਿਜਾਣ ਲਈ ਸਾਡਾ ਸੀਜ਼ਨ ਡ੍ਰੌਪ ਹੋ ਜਾਂਦਾ ਅਪ੍ਰੈਲ 'ਚ ਜਾ ਕੇ ਜੀ, ਫਿਰ ਉਹ 3-4 ਮਹੀਨੇ ਘੁੰਮਣ ਘੁੰਮਣ ਕਰਾਉਣ ਦਿੰਦੇ ਹੀ ਨਹੀਂ ਸਾਡੇ।
ਅੱਛਾ, ਮਤਲਬ ਵਧੀਆ ਤੁਸੀਂ ਸਿਸਟਮ ਸੈੱਟ ਕੀਤਾ ਹੋਇਆ ਪੂਰੇ ਸਾਲ ਦਾ।
ਹਾਂ ਜੀ, ਹਾਂ ਜੀ, ਪੂਰਾ।
ਆਹ ਮਹੀਨੇ 'ਚ ਸੀਜ਼ਨ ਘਟਣਾ ਹੈ, ਫਿਰ ਤੁਹਾਡਾ ਘੁੰਮਣ ਜਾਣ ਦਾ ਪਲਾਨ ਹੋ ਗਿਆ।
ਘੁੰਮਣ ਜੀ ਹੋਰ ਵੀ ਹੈ ਜੀ, ਫਿਰ ਖੇਤੀ ਦਾ ਕੰਮ ਹੋ ਜਾਂਦਾ।
ਹਾਂ।
ਮਾਰਚ ਅਪ੍ਰੈਲ 'ਚ ਸਾਡੀ ਕਣਕ ਦੀ ਵਾਢੀ ਸ਼ੁਰੂ ਹੋ ਜਾਂਦੀ ਹੈ, ਉਹ ਤੋਂ ਬਾਅਦ ਜੀਰੀ ਲਾਉਣੀ ਹੁੰਦੀ ਹੈ ਜੀ, ਉਹ ਤੋਂ ਬਾਅਦ ਵਿਹਲੇ ਹੋ ਜਾਂਦੇ ਜੀ, ਫਿਰ ਇੱਧਰ ਨੂੰ ਆ ਜਾਂਦੇ ਆ।
ਹੂੰ। ਸਹੀ ਹੈ। ਵਧੀਆ, ਤੁਹਾਡੇ ਹੱਥੀਂ ਚੜਿਆ ਹੋਇਆ ਸਾਰਾ ਕੰਮ ਇਹ।
ਹਾਂ ਜੀ, ਕੰਮ ਸਾਰਾ ਹੱਥੀਂ ਚੜਿਆ ਵਾ, ਗੱਲ ਕਹਾਣੀ ਇਹ ਹੈ ਜੀ।
ਹਾਂ।
ਲੈ ਪੁੱਤ।
ਤਾਂ ਤੜਕਾ ਇੱਥੇ ਲਾਉਂਦੇ ਹੋ ਫਿਰ ਤੁਸੀਂ ਲਿਆ ਕੇ?
ਨਹੀਂ, ਤੜਕਾ ਘਰੋਂ ਲਾ ਕੇ ਆਉਂਦਾ ਉਰੇ ਤਾਂ ਸਿਰਫ ਗਰਮ ਕਰਨ ਦਾ ਪ੍ਰੋਸੀਜਰ ਹੈ ਜੀ, ਵੀ ਗਰਮ ਕਰਕੇ ਦੇਣਾ ਬਸ ਜੀ।
ਓ, ਠੀਕ ਹੈ, ਸਾਨੂੰ ਵੀ ਖਵਾ ਦਿਓ ਫਿਰ।
ਜ਼ਰੂਰ ਖਿਲਾਵਾਂਗੇ ਜੀ, ਜਾਣੇ ਹੀ ਦੇਣਾ ਅਸੀਂ ਨੇ।
ਤੇ ਬਈ ਇੱਥੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਹੋ ਗਿਆ ਸਾਲ ਕੁ ਤਾਂ ਹੋ ਗਿਆ ਸਾਨੂੰ।
ਪਹਿਲੀ ਵਾਰੀ ਬਈ ਕੌਣ ਲੈ ਕੇ ਆਇਆ?
ਸਾਡੇ ਨਾਲ ਦਾ ਦੋਸਤ ਲੈ ਕੇ ਆਇਆ ਸੀ, ਉਹ ਆਉਂਦਾ ਸੀ ਇੱਧਰ।
ਅੱਛਾ, ਤੇ ਉਹ ਮਤਲਬ ਸਾਰਾ ਸਾਲ ਹੀ ਆਉਂਦੇ ਹੋ ਜਾਂ ਵੈਸੇ ਹੀ ਜਦੋਂ ਠੰਡ?
ਉਹ ਮਤਲਬ ਆਉਂਦੇ ਜਾਂਦੇ,
ਅਸੀਂ ਲੋਕਲ ਹੀ ਰਹਿੰਦੇ ਇੱਥੇ।
ਜਿਸ ਤਰ੍ਹਾਂ ਇੱਧਰ ਘੁੰਮਣ ਆਉਂਦੇ ਆ, ਫੇਰ ਰੁਕ ਜਾਂਦੇ ਹੈਗੇ।
ਹੂੰ ਹੂੰ। ਠੀਕ ਆ, ਤੇ ਉੱਦਾਂ ਮਤਲਬ ਟੇਸਟ ਵਧੀਆ ਲੱਗਾ ਤਾਂ?
ਵਧੀਆ ਹੈਗਾ, ਹਾਂ ਜੀ ਹਾਂ।
ਠੀਕ ਆ।
ਇਹ ਮਤਲਬ ਕਿ ਇਹਨਾਂ ਨੂੰ ਤਾਂ ਅਸੀਂ ਲੈ ਕੇ ਆਏ ਹੈਗੇ, ਇੱਕ ਉਹ ਮੁੰਡੇ ਨੂੰ ਵੀ ਅਸੀਂ ਲਾਇਆ ਨਾਲ, ਸਾਨੂੰ ਕਿਸੇ ਹੋਰ ਨੇ ਲਾਇਆ।
ਹੂੰ। ਅੱਛਾ। ਠੀਕ ਹੈ।
ਹਾਂ, ਵਧੀਆ ਜੀ।
ਠੀਕ ਹੈ ਵੀਰ, ਖਾਣਾ ਵਧੀਆ ਨਾ।
ਹਾਂ।
ਬਾਕੀ Lassi ਲੁੱਸੀ ਕਹਿੰਦੇ ਘਰ ਦੀ ਹੁੰਦੀ ਹੈਗੀ ਬਾਕੀ।
ਤੁਹਾਨੂੰ ਕਿੱਦਾਂ ਲੱਗੀ Lassi?
Lassi ਚੱਲ ਠੀਕ ਹੁੰਦੀ ਹੈ ਇਹ, ਪੈਕਟ ਵਾਲੇ ਤਾਂ ਠੀਕ ਹੈ।
ਹੂੰ। ਹਾਂ, ਇਹ ਤਾਂ ਗੱਲ ਹੈ। ਵੇਰਕਾ ਉਹ ਵੇਰਕਾ ਵਾਲੀ ਸਗੋਂ ਖਰਾਬ ਕਰਦੀ ਆ।
ਵੇਖ ਨਾਲ ਤਾਂ ਵਧੀਆ ਗੀ ਇਹ।
ਉਹ ਖਰਾਬ ਕਰਦੀ ਆ, ਇਹ ਫੇਰ ਠੀਕ ਹੁੰਦੀ।
ਇਹ ਚੱਲ ਫੇਰ ਵੀ ਠੀਕ ਹੈ ਕਿ ਇਹਦੇ 'ਚ ਪਾਣੀ ਹੋਊਗਾ ਬਸ, ਹੋਰ ਕਿਆ ਕੁਛ ਨਹੀਂ।
ਹੂੰ। ਚਲੋ ਗੁੱਡ ਹੈ ਯਾਰ।
ਸੋਚੋ, ਗਰਮ ਗਰਮ ਸਾਗ ਹੋਵੇ, ਉੱਤੇ ਹੋਵੇ ਮੱਖਣੀ ਜਾਂ ਦੇਸੀ ਘਿਓ ਤੇ ਨਾਲ Makki Di Roti ਤੇ ਨਾਲ ਹੋਵੇ Lassi, ਹਾਏ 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 ਹਾਏ, ਸਵਾਦ ਹੀ ਆ ਜਾਵੇ। ਆ ਇਹਨੂੰ ਕਹਿੰਦੇ ਆ ਅਸਲੀ Punjab ਦੀ ਸ਼ਾਨ, ਸਾਗ। ਆਜੋ ਫਿਰ ਖਾਈਏ। ਮਿਲਦੇ ਆ ਫਿਰ ਅਗਲੀ ਲੋਕੇਸ਼ਨ ਤੇ ਇੱਕ ਨਵੇਂ ਜ਼ਾਇਕੇ ਦੇ ਨਾਲ।